ਆਹ ਅਸੀਂ ਡਰਿਲ ਮਸ਼ੀਨ ਲੈ ਕੇ ਆਏ ਆ, ਪੂਰੀ ਸੈੱਟ ਮਿਲੇਗਾ ਜੀ, ਪੂਰਾ ਸੈੱਟ ਬਣਿਆ ਹੋਇਆ, ਦੇਖੋਗਾ। ਇਹ ਤਕਰੀਬਨ 30 ਪੀਸ ਦਾ ਸੈੱਟ ਰਹੇਗਾ ਜੀ, ਚਾਰਜਰ ਬੈਟਰੀ ਆਪਰੇਟਡ ਹੈ ਜੀ। ਆਹ ਦੇਖੋ।
ਓਕੇ ਜੀ।
ਬਹੁਤ ਵਧੀਆ ਹੈਵੀ ਕੁਆਲਿਟੀ 'ਚ ਲੈ ਕੇ ਆਏ ਆ। ਇੱਥੋਂ ਦੀ ਪੁਸ਼ ਕਰਕੇ ਇਹ ਸਿੱਧੀ ਵੀ ਹੋ ਜਾਂਦੀ ਹੈ ਮਸ਼ੀਨ। ਆਹ ਦੇਖੋ ਜੀ, ਸਿਰਫ ਔਰ ਸਿਰਫ 790 ਰੁਪਏ। ਇੱਕ ਆ ਆਪਣੇ ਕੋਲ ਕੌਫੀ ਬੀਟਰ, ਕੌਫੀ ਸ਼ੇਕਰ ਵਿਖਾਇਆ ਸੀ ਅਸੀਂ ਪਿੱਛੇ ਵੀ ਵੀਡੀਓ ਵਿੱਚ, ਬਹੁਤ ਜ਼ਿਆਦਾ ਵਿਕਿਆ ਸੀ ਆਪਣਾ।
ਹਾਂਜੀ ਵੀਰੇ।
ਇਹ ਨਾ ਅੱਗੇ ਗਰਮੀ ਆ ਰਹੀ, ਜਿਵੇਂ ਲੱਸੀ ਵਗੈਰਾ ਬਣਾਉਣੀ ਹੈ, ਇਹਦੀ ਸਪੀਡ ਚੈੱਕ ਕਰੋ ਹੈ ਇਹਦੀ।
ਹਾਂਜੀ ਵੀਰੇ।
ਆਹ ਸਪੀਡ ਹੈ ਇਹਦੀ, ਬਹੁਤ ਵਧੀਆ ਕੁਆਲਿਟੀ, ਕੌਫੀ ਬੀਟਰ ਵੀ ਹੈ, ਕੌਫੀ ਸ਼ੇਕਰ ਵੀ ਹੈ, ਜੋ ਮਰਜ਼ੀ ਇਹਦੇ ਚ ਬਣਾਓ ਜੀ।
ਓਕੇ। ਕਿੰਨੇ ਦੀ ਆ ਇਹ?
ਇਹ 350 ਰੁਪਏ ਵੀਰੇ। ਇੱਕ ਆ ਨਵੀਂ ਮਸ਼ੀਨ ਆਈ ਹੈ ਭਾਜੀ, ਦਰਖਤ ਵੱਢਣ ਵਾਲੀ। ਇਹ ਜਿਹੜੇ ਘਰ ਦੇ ਵਿੱਚ ਕੰਮ ਕਾਰ ਯੂਜ਼ ਕਰਦੇ ਆ ਨਾ, ਦੇਖੋ ਇਹ 48 ਵਾਟ ਦੀ ਬੈਟਰੀ ਲੱਗੀ ਹੋਈ ਹੈ ਜੀ।
ਓਕੇ ਵੀਰੇ।
ਆਹ ਬਲੇਡ ਲੱਗੇ ਹੋਏ ਨੇ, 3 ਘੰਟੇ ਦਾ ਬੈਟਰੀ ਬੈਕਅਪ ਹੈ ਜੀ।
ਓਕੇ।
ਇੱਕ ਵਾਰੀ ਚਾਰਜਰ ਕੀਤੇ ਆ, ਕੋਰਡਲੈਸ ਬੈਟਰੀ ਹੈ, ਕੋਈ ਤਾਰ ਨਹੀਂ ਆਪਾਂ ਲਾਈ ਹੋਈ।
ਓਕੇ।
ਇਹ ਚਾਰਜਿੰਗ ਵਾਲੀ ਬੈਟਰੀ ਹੈ, ਸਪੀਡ ਇਹਦੀ ਚੈੱਕ ਕਰੋ।
ਓਕੇ ਵੀਰੇ।
ਕੋਰਡਲੈਸ ਬੈਟਰੀ 'ਚ 6 ਮੰਥ ਦੀ ਗਰੰਟੀ ਹੈ ਇਹਦੀ ਬੈਟਰੀ ਦੀ ਜੀ। ਅੱਗੇ ਵਾਟਰ ਡਿਸਪੈਂਸਰ, ਜਿਹੜੇ ਆਪਣੇ ਪਾਣੀ ਵਾਲੀਆਂ ਵੱਡੀਆਂ ਵੱਡੀਆਂ ਬੋਤਲਾਂ ਨੇ, ਉਹਦੇ ਵਿੱਚ ਪਾਈਪ ਪਾਣੀ ਹੈ।
ਹਾਂਜੀ।
ਆਹ ਸਪੀਡ ਚੈੱਕ ਕਰੋ ਇਹਦੀ, ਆਹ ਦੇਖੋ। ਅੱਗੇ ਜਿਵੇਂ ਬਾਰਿਸ਼ਾਂ ਦਾ ਮਾਹੌਲ ਆ ਰਿਹਾ ਨਾ, ਲੈਂਟਰ ਦੇ ਉੱਤੇ ਜਿਵੇਂ ਤਰੇੜਾਂ ਆ ਜਾਂਦੀਆਂ ਨੇ, ਇਹ ਗਲੂ ਲੈ ਕੇ ਆਏ ਹਾਂ ਅਸੀਂ।
ਓਕੇ ਵੀਰੇ।
ਸਿਰਫ ਔਰ ਸਿਰਫ 150 ਰੁਪਏ ਦੀ ਗਲੂ ਹੈ ਜੀ। ਇਹ ਜਿੱਥੇ ਮਰਜ਼ੀ ਗਲੂ ਲਾ ਦਿਓ, ਹਾਂ ਸਲਾਬ ਨਹੀਂ ਆਏਗੀ, ਕੁਝ ਵੀ ਨਹੀਂ ਆਏਗਾ।
ਓਕੇ ਵੀਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ field Ganj, ਇਲੈਕਟ੍ਰੋਨਿਕ ਦਾ ਸਮਾਨ ਦਿਖਾਉਂਦੇ ਆ ਤੁਹਾਨੂੰ ਅੱਜ, ਨੇੜੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ field Ganj. ਤੇ ਬਹੁਤ ਘੱਟ ਰੇਟ ਬਾਈ ਦੇ ਰੇਟ ਬਹੁਤ ਜਾਇਜ਼ ਹੁੰਦੇ ਆ ਤੇ ਗਰੰਟੀ ਦੇ ਵਿੱਚ ਸਮਾਨ ਹੋਊਗਾ, ਪੂਰੀ ਟੌਪ ਦੀ ਕੰਪਨੀ ਦਾ। ਆ ਜਾਓ, ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ, ਆਹ ਬਾਈ ਦੀ ਸ਼ਾਪ ਆ, ਬਾਬਾ ਨਾਨਕ ਦੀ ਹੱਟੀ ਨਾਮ ਆ, ਤਾਂ ਸਮਾਨ ਆ ਬਾਈ ਨੂੰ ਮਿਲਾਉਂਦੇ ਆ, ਜਾਓ ਵੀਡੀਓ ਨਾਲ ਬਣੇ ਰਹੋ। ਹਾਂਜੀ ਭਾਈ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰੇ ਤੇਜੀ ਕੈਂਟ ਪੇਜ ਵਾਲਿਆਂ ਨੂੰ ਪਿਆਰ ਭਰੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਜਿਵੇਂ ਤੁਸੀਂ ਪਿਆਰ ਦਿੰਦੇ ਰਹਿੰਦੇ ਹੋ, ਇਸੇ ਤਰ੍ਹਾਂ ਆਪਣੀਆਂ ਵੀਡੀਓ ਜਿਹੜੀਆਂ ਨੇ ਸ਼ੇਅਰ ਕਰਦੇ ਰਿਹਾ ਕਰੋ। ਤੁਹਾਨੂੰ ਵੀ ਪਤਾ ਆਪਣੀ ਸ਼ੋਪ ਉੱਤੇ ਨਵੇਂ ਨਵੇਂ ਗੈਜਟਸ ਅਸੀਂ ਲੈ ਕੇ ਆਉਂਦੇ ਰਹਿੰਦੇ ਆ ਜੀ। ਇੱਕ ਅਸੀਂ ਆ ਪਿੱਛੇ ਕਾਰ ਵਾਸ਼ਰ ਦਿਖਾਇਆ ਸੀ ਜੀ, ਕਾਰ ਵਾਸ਼ਰ ਤੋਂ ਬਾਅਦ ਇੱਕ ਵੈਕਿਊਮ ਕਲੀਨਰ ਲਿਆਂਦਾ ਸੀ।
ਹਾਂਜੀ।
ਇੱਕ ਆਹ ਨਵੀਂ ਮਸ਼ੀਨ ਆਈ ਹੈ ਭਾਜੀ, ਦਰਖਤ ਵੱਢਣ ਵਾਲੀ। ਇਹ ਜਿਹੜੇ ਘਰ ਦੇ ਵਿੱਚ ਕੰਮ ਕਾਰ ਯੂਜ਼ ਕਰਦੇ ਆ ਨਾ, ਦੇਖੋ ਇਹ 48 ਵਾਟ ਦੀ ਬੈਟਰੀ ਲੱਗੀ ਹੋਈ ਹੈ ਜੀ।
ਓਕੇ ਵੀਰੇ।
ਆਹ ਬਲੇਡ ਲੱਗੇ ਹੋਏ ਨੇ, 3 ਘੰਟੇ ਦਾ ਬੈਟਰੀ ਬੈਕਅਪ ਹੈ ਜੀ।
ਓਕੇ।
ਇੱਕ ਵਾਰੀ ਚਾਰਜਰ ਕੀਤੇ ਆ, ਕੋਰਡਲੈਸ ਬੈਟਰੀ ਹੈ, ਕੋਈ ਤਾਰ ਨਹੀਂ ਆਪਾਂ ਲਾਈ ਹੋਈ।
ਓਕੇ।
ਇਹ ਚਾਰਜਿੰਗ ਵਾਲੀ ਬੈਟਰੀ ਹੈ, ਸਪੀਡ ਇਹਦੀ ਚੈੱਕ ਕਰੋ।
ਓਕੇ ਵੀਰੇ।
ਔਰ ਇਹਦਾ ਲੋਕ ਦਿੱਤਾ ਹੋਇਆ, ਇੱਥੋਂ ਦੀ ਜਦੋਂ ਲੋਕ ਦਬਾਵਾਂਗੇ ਇਹ ਔਨ ਹੋ ਜਾਂਦੀ ਹੈ।
ਕਿੰਨੇ ਦੀ ਹੈ ਇਹ?
ਇਹ 1650 ਰੁਪਏ ਦੀ ਹੈ, ਕੋਰਡਲੈਸ ਬੈਟਰੀ 'ਚ 6 ਮੰਥ ਦੀ ਗਰੰਟੀ ਹੈ ਇਹਦੀ ਬੈਟਰੀ ਦੀ ਜੀ।
ਓਕੇ ਵੀਰੇ।
ਇੱਕ ਅਸੀਂ ਹੁਣ ਬੜੀਆਂ ਵਧੀਆ ਵਧੀਆ ਚੀਜ਼ਾਂ ਲੈ ਕੇ ਆਏ ਆ, ਚੱਲਦੀ ਚੱਲਦੀ ਵੀਡੀਓ ਆਪਣੀ ਨਾ ਸ਼ੇਅਰ ਕਰ ਦਿਓ। ਹਾਂ, ਆਹ ਦੇਖੋਗਾ, ਇੱਕ ਅਸੀਂ ਅੱਗੇ ਗਰਮੀ ਆ ਰਹੀ ਨਾ, ਜਿਵੇਂ ਗੱਡੀਆਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ ਡੈਸ਼ਬੋਰਡ ਦਾ।
ਹਾਂਜੀ।
ਆਹ ਕਾਰ ਵਿੰਡ ਸ਼ੀਟਰ ਲੈ ਕੇ ਆਏ ਆ, ਬੜਾ ਵਧੀਆ ਹੈਵੀ ਕੁਆਲਿਟੀ ਦੇ ਵਿੱਚ। ਇਹ ਧੁੱਪ ਤੋਂ ਆਪਣੀ ਗੱਡੀ ਨੂੰ ਪ੍ਰੋਟੈਕਟ ਕਰਦਾ ਹੈ ਜੀ।
ਓਕੇ ਵੀਰੇ।
ਜਿਵੇਂ ਗੱਡੀ ਦਾ ਅੰਦਰ ਸਾਰਾ ਸਮਾਨ ਖਰਾਬ ਹੋ ਜਾਂਦਾ ਹੈ, ਇਹ ਕਾਰ ਦੇ ਮੂਹਰੇ ਫਰੰਟ ਸ਼ੀਸ਼ੇ ਦੇ ਉੱਤੇ ਲੱਗ ਜਾਏਗਾ।
ਓਕੇ ਵੀਰੇ।
ਤੇ ਅੰਦਰ ਐਨ ਪੂਰੀ ਸੇਫਟੀ ਰਹੇਗੀ।
ਠੀਕ ਆ।
ਇਹ ਛੱਤਰੀ ਅਸੀਂ ਲੈ ਕੇ ਆਏ ਹਾਂ ਸਿਰਫ 550 ਰੁਪਏ ਦੀ ਜੀ।
ਓਕੇ ਵੀਰੇ।
ਇੱਕ ਅੱਗੇ ਜਿਵੇਂ ਗਰਮੀਆਂ ਦਾ ਮੌਸਮ ਆ ਰਿਹਾ, ਬਾਹਰ ਨਿਕਲਣਾ ਹੈ, ਠੰਡਾ ਪਾਣੀ ਜਿਨ੍ਹਾਂ ਨੂੰ ਚਾਹੀਦਾ ਹੈ, ਆਪਣੇ ਕੋਲ ਵੈਸੇ ਇਹ ਬੋਤਲ 250 ਰੁਪਏ ਤੋਂ ਸ਼ੁਰੂ ਹੋ ਜਾਂਦੀ ਠੰਡੇ ਵਾਲੀ।
ਓਕੇ ਵੀਰੇ।
ਇਹ ਠੰਡੀ ਔਰ ਗਰਮ ਦੋਵਾਂ ਵਾਲੀ ਬੋਤਲ ਹੈ, 250 ਰੁਪਏ ਤੋਂ ਸ਼ੁਰੂ ਹੋ ਜਾਏਗੀ। ਸਟੀਲ ਦੀ ਬੋਤਲ ਰਹੇਗੀ, ਨਾਲ ਬੈਗ ਵੀ ਇਹਦੇ ਰਹੇਗਾ।
ਓਕੇ ਵੀਰੇ।
ਇੱਕ ਅਸੀਂ ਆ ਜਿਨ੍ਹਾਂ ਦੇ ਗੈਸ 'ਚ ਅੱਗ ਜ਼ਿਆਦਾ ਬਲਦੀ ਏ, ਆ ਗੈਸ ਸੇਵਰ ਆ ਗਿਆ, ਗੈਸ ਸੇਵਰ।
ਓਕੇ।
ਇਹ ਚੁੱਲ੍ਹੇ ਦੇ ਬਰਨਰ ਦੇ ਉੱਤੇ ਲੱਗ ਜਾਏਗਾ, ਇਹ ਅੱਗ ਦੀ ਸਪੀਡ ਜਿਹੜੀ ਹੈ ਵਧਾ ਦਿੰਦਾ ਜੀ।
ਓਕੇ।
ਇਹ ਵਾਲਾ ਆਪਣੇ ਕੋਲ ਮਿਲ ਜਾਏਗਾ। ਇੱਕ ਆ ਅੱਗੇ ਵਾਟਰ ਡਿਸਪੈਂਸਰ, ਜਿਹੜੇ ਆਪਣੇ ਪਾਣੀ ਵਾਲੀਆਂ ਵੱਡੀਆਂ ਵੱਡੀਆਂ ਬੋਤਲਾਂ ਨੇ, ਉਹਦੇ ਵਿੱਚ ਪਾਈਪ ਪਾਣੀ ਹੈ। ਆ ਸਪੀਡ ਚੈੱਕ ਕਰੋ ਇਹਦੀ, ਆਹ ਦੇਖੋ। ਇਹ ਇਹਦੇ ਵਿੱਚੋਂ ਪਾਣੀ ਖਿੱਚ ਕੇ ਗਲਾਸ ਵਿੱਚ ਇੱਧਰ ਬਾਹਰ ਕੱਢ ਦੇਗਾ।
ਓਕੇ ਬਾਈ।
ਇਹ ਆਪਣੇ ਕੋਲ ਮਿਲ ਜੇਗੀ। ਇੱਕ ਆ ਆਪਾਂ ਮਸ਼ੀਨ ਲੈ ਕੇ ਆਏ ਆ ਕਰੀਮ ਬਣਾਉਣ ਵਾਲੀ, ਦਹੀਂ, ਮੱਖਣ, ਕਰੀਮ ਜਿੰਨੇ ਵੀ ਬਣਾਉਣਾ ਵੇ, ਇਹ ਵਾਲੀ ਮਸ਼ੀਨ ਮਿਲ ਜੇਗੀ 550 ਰੁਪਏ ਦੀ।
ਓਕੇ ਵੀਰੇ।
ਇੱਕ ਆ ਆਪਣੇ ਕੋਲ ਕੌਫੀ ਬੀਟਰ, ਕੌਫੀ ਸ਼ੇਕਰ ਵਿਖਾਇਆ ਸੀ ਅਸੀਂ ਪਿੱਛੇ ਵੀ ਵੀਡੀਓ ਵਿੱਚ, ਬਹੁਤ ਜ਼ਿਆਦਾ ਵਿਕਿਆ ਸੀ ਆਪਣਾ।
ਹਾਂਜੀ ਵੀਰੇ।
ਇਹ ਨਾ ਅੱਗੇ ਗਰਮੀ ਆ ਰਹੀ, ਜਿਵੇਂ ਲੱਸੀ ਵਗੈਰਾ ਬਣਾਉਣੀ ਹੈ, ਇਹਦੀ ਸਪੀਡ ਚੈੱਕ ਕਰੋ ਹੈ ਇਹਦੀ।
ਹਾਂਜੀ ਵੀਰੇ।
ਆਹ ਸਪੀਡ ਹੈ ਇਹਦੀ। ਬਹੁਤ ਵਧੀਆ ਕੁਆਲਿਟੀ, ਕੌਫੀ ਬੀਟਰ ਵੀ ਹੈ, ਕੌਫੀ ਸ਼ੇਕਰ ਵੀ ਹੈ। ਜੋ ਮਰਜ਼ੀ ਇਹਦੇ ਚ ਬਣਾਓ ਜੀ।
ਕਿੰਨੇ ਦੀ ਹੈ?
ਇਹ 350 ਰੁਪਏ ਵੀਰੇ।
ਓਕੇ।
350, 450। ਇੱਕ ਅੱਗੇ ਜਿਵੇਂ ਬਾਰਿਸ਼ਾਂ ਦਾ ਮਾਹੌਲ ਆ ਰਿਹਾ ਨਾ, ਲੈਂਟਰ ਦੇ ਉੱਤੇ ਜਿਵੇਂ ਤਰੇੜਾਂ ਆ ਜਾਂਦੀਆਂ ਨੇ, ਇਹ ਗਲੂ ਲੈ ਕੇ ਆਏ ਆ ਅਸੀਂ।
ਓਕੇ ਵੀਰੇ।
ਸਿਰਫ ਔਰ ਸਿਰਫ 150 ਰੁਪਏ ਦੀ ਗਲੂ ਹੈ ਜੀ।
ਓਕੇ।
ਇਹ ਜਿੱਥੇ ਮਰਜ਼ੀ ਗਲੂ ਲਾ ਦਿਓ ਹਾਂ, ਸਲਾਬ ਨਹੀਂ ਆਏਗੀ, ਕੁਝ ਵੀ ਨਹੀਂ ਆਏਗਾ। ਆ ਅਸੀਂ ਡਰਿਲ ਮਸ਼ੀਨ ਲੈ ਕੇ ਆਏ ਆ, ਪੂਰੀ ਸੈੱਟ ਮਿਲੇਗਾ ਜੀ, ਪੂਰਾ ਸੈੱਟ ਬਣਿਆ ਹੋਇਆ ਦੇਖੋਗਾ। ਇਹ ਤਕਰੀਬਨ 30 ਪੀਸ ਦਾ ਸੈੱਟ ਰਹੇਗਾ ਜੀ, ਚਾਰਜਰ ਬੈਟਰੀ ਆਪਰੇਟਡ ਹੈ ਜੀ। ਆਹ ਦੇਖੋ।
ਓਕੇ ਜੀ।
ਬਹੁਤ ਵਧੀਆ ਹੈਵੀ ਕੁਆਲਿਟੀ 'ਚ ਲੈ ਕੇ ਆਏ ਆ। ਇੱਥੋਂ ਦੀ ਪੁਸ਼ ਕਰਕੇ ਇਹ ਸਿੱਧੀ ਵੀ ਹੋ ਜਾਂਦੀ ਹੈ ਮਸ਼ੀਨ। ਆਹ ਦੇਖੋ ਜੀ। ਸਿਰਫ ਔਰ ਸਿਰਫ 790 ਰੁਪਏ ਦੀ।
ਓਕੇ ਵੀਰੇ।
790 ਰੁਪਏ ਦੀ ਲੀਥੀਅਮ ਬੈਟਰੀ ਪਈ ਹੈ, ਘਰੀ ਚਾਰਜਰ ਕਰੇ ਤੇ 3 ਘੰਟੇ ਇਹਦਾ ਬੈਟਰੀ ਬੈਕਅਪ ਹੈ ਜੀ।